ਅਸਲਾਮੁਆਲੇਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ ਭਾਈ ਦੇਵਾ ਸਿੱਧੂ ਅੱਜ ਬਹੁਤ ਵੱਡੇ ਖਲਾਸੇ ਕਰਦੇ ਪਏ ਆ ਉਹ ਦੱਸਦੇ ਪਏ ਆ ਕਿ ਅਮਨਦੀਪ ਕੋਰ ਜਿਹੜੀ ਕਿ ਆਪਣੀ ਗੱਡੀ ਥਾਰ ਦੇ ਵਿੱਚ ਇੱਕ ਬੜੀ ਵੱਡੀ ਮਾਤਰਾ ਚਿੱਟੇ ਦੀ ਜਿਹੜੀ ਸੀ ਉਹਦੇ ਨਾਲ ਫੜੀ ਗਈ ਹੈ ਉਸ ਦੇ ਬਾਰੇ ਗੱਲ ਕਰਦੇ ਪਏ ਆ ਨਾਲ ਹੀ ਨਾਲ ਭਾਈ ਅਮਰਪਾਲ ਦੇ ਬਾਰੇ ਵੀ ਗੱਲ ਕਰਦੇ ਪਏ ਕਿ ਭਾਈ ਅਮਰਪਾਲ ਨੂੰ ਕਿਦੋਂ ਪੰਜਾਬ ਚ ਲਿਆਇਆ ਜਾ ਰਿਹਾ ਤੇ ਕਿਸ ਮਕਸਦ ਲਈ ਲਿਆਇਆ ਜਾ ਰਿਹਾ ਬਹੁਤ ਵਧੀਆ ਵੀਡੀਓ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ ਤੇ ਫਿਰ ਕਰਨੇ ਇਸੇ ਗੱਲ ਬਾਤ ਸੁਖਬੀਰ ਸਿੰਘ ਬਾਦਲ ਯਾਨੀ ਬਹੁਤ ਵੱਡੀ ਚਰਚਾ ਦੇ ਵਿੱਚ ਤੁਹਾਡੇ ਸਾਹਮਣੇ ਇੱਕ ਐਸੀ ਅਪਡੇਟ ਲੈ ਕੇ ਪੇਸ਼ ਹੋ ਗਏ ਆ ਕਿ ਪੰਜਾਬ ਦੇ ਵਿੱਚ ਜਿਹੜੀ ਕਾਸਟੇਵਰ ਅਮਨਦੀਪ ਕੌਰ ਬਠਿੰਡੇ ਵਾਲੀ ਬਹੁਤ ਵੱਡੀਆਂ-ਵੱਡੀਆਂ ਪਰਤਾ ਤੁਹਾਡੇ ਸਾਹਮਣੇ ਖੋਲਾਂਗੇ ਕਿ ਅਮਨਦੀਪ ਕੌਰ ਜਿਹੜੀ ਚਿੱਟੇ ਸਮੇਤ ਫੜੀ ਜਾਂਦੀ ਆਪਣੀ ਕਾਲੀ ਥਾੜ ਦੇ ਵਿੱਚ ਇੱਕ ਉਸ ਕੁੜੀ ਦਾ ਇੱਕ ਬਹੁਤ ਵੱਡਾ ਖੁਲਾਸਾ ਹੋ ਚੁੱਕਿਆ ਹੈ ਔਰ ਦੂਜੇ ਪਾਸੇ ਖਬਰ ਹੋਰ ਆ ਰਹੀ ਹੈ ਬੜੀ ਪੰਜਾਬ ਦੇ ਲਈ ਅਹਿਮ ਖਬਰ ਹੈ ਯਾਨੀ ਉਹਨਾਂ ਲੋਕਾਂ ਨੇ ਇਹ ਜਿਹੜੇ ਭਾਈ ਅਮਰਪਾਲ ਸਿੰਘ ਦੇ ਸਮਰਥਕ ਨੇ ਭਾਈ ਅਮਰਪਾਲ ਸਿੰਘ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਕਿਵੇਂ ਲਿਆਂਦਾ ਜਾ ਰਿਹਾ ਕਿਉਂ ਲਿਆਂਦਾ ਜਾ ਰਿਹਾ ਔਰ ਕਦੋਂ ਲਿਆਂਦਾ ਜਾ ਰਿਹਾ ਪੂਰੀ ਖਬਰ ਤੁਹਾਡੇ ਸਾਹਮਣੇ ਤਰਾਂਗੇ ਕਿ ਮਾਨ ਸਿੰਘ ਖਾਰਾ ਜਿਹੜੇ ਭਾਈ ਅਮਰਪਾਲ ਸਿੰਘ ਦੇ ਐਡਵੋਕੇਟ ਨੇ ਉਹਨਾਂ ਨੇ ਮੈਨੂੰ ਸੁਣਾਵਾਂਗੇ ਕਿ ਭਾਈ ਅਮਰਪਾਲ ਸਿੰਘ ਪੰਜਾਬ ਦੇ ਵਿੱਚ ਕਿਉਂ ਲਿਆਂਦੇ ਜਾ ਰਹੇ ਆ ਔਰ ਕਦੋਂ ਲਿਆਂਦੇ ਜਾ ਰਹੇ ਆ ਔਰ ਦੂਜੀ ਖਬਰ ਜਿਹੜੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਆ ਉਹ ਤਾਂ ਹੋਰ ਵੀ ਯਾਨੀ ਇੱਕ ਪਰਤ ਖੋਲ ਗਈ ਐ ਕਿ ਕੱਲ ਜਿਹੜੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਐ ਕਿ ਸੁਖਵੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਨਾਲ ਇਸ ਕੁੜੀ ਦਾ ਲਿੰਕ ਕੀ ਸੀ ਉਹ ਤਾਂ ਮੈਂ ਤੁਹਾਨੂੰ ਕੱਲ ਵਾਲੀ ਵੀਡੀਓ ਦੇ ਵਿੱਚ ਦੱਸਤਾ ਸੀ ਕਿ ਜਿਹੜੀ ਅਮਨਦੀਪ ਕੌਰ ਐ ਉਹਦੀ ਮਾਂ ਸੁਖਵੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਘਰ ਦੇ ਵਿੱਚ ਕੰਮ ਕਰਿਆ ਕਰਦੀ ਸੀ ਜਿੱਥੋਂ ਉਹਦੀ ਸ਼ੁਰੂਆਤ ਹੁੰਦੀ ਐ ਔਰ ਉਸ ਤੋਂ ਬਾਅਦ ਸੁਖਬੀਰ ਨਾਲ ਤਾਰ ਕਿਵੇਂ ਜੁੜਦੇ ਨੇ ਦੇਖੋ ਪਹਿਲਾਂ ਉਹਨੇ ਘਰ ਦੇ ਵਿੱਚ ਰਹਿੰਦੀ ਆ ਉਹਦੀ ਮਾਂ ਕੰਮ ਕਰਦੀ ਆ ਔਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਗਰੀਬੀ ਹੁੰਦੀ ਆ ਉਹਦੀ ਮਾਂ ਦੇ ਦੁਆਰਾ ਇੱਕ ਸਪਾਰਸ਼ ਧਰੀ ਜਾਂਦੀ ਆ ਸੁਖਬੀਰ ਬਾਦਲ ਦੇ ਨਾਨਕੇ ਦੇ ਮੂਹਰੇ ਯਾਨੀ ਬਹੁਤ ਵੱਡਾ ਪਰਿਵਾਰ ਆ ਤਕੜਾ ਪਰਿਵਾਰ ਆ ਉਹਨਾਂ ਦੇ ਮੂਹਰੇ ਇੱਕ ਸਪਾਰਸ਼ ਧਰੀ ਜਾਂਦੀ ਆ ਕਿ ਸਾਡੇ ਕੁੜੇ ਨੂੰ ਕਿਸੇ ਨੇ ਕੋਈ ਨੌਕਰੀ ਦੇ ਉੱਤੇ ਫਿੱਟ ਕਰਵਾ ਦਿਓ ਤੁਹਾਡਾ ਬਹੁਤ ਧੰਨਵਾਦ ਹੋਣਾ ਔਰ ਦੂਜੇ ਪਾਸੇ ਹੈ ਜਿਹੜੇ ਅਮਨਦੀਪ ਕੌਰ ਹੈ ਤੇ ਠੰਡੇ ਵਾਲੀ ਜਿਹੜੀ ਫੜੀ ਗਈ ਹੈ ਇਹਦੀ ਮਾਂ ਦੇ ਕਹਿਣ ਦੇ ਮੁਤਾਬਕ ਉਹਨੂੰ ਪੁਲਸ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਸਿੱਧਾ ਡਾਇਰੈਕਟ ਦੇਖੋ ਕਿਵੇਂ ਤਾਰਾ ਜੋੜਦਿਆਂ ਹੁਣ ਇੱਕ ਇੱਕ ਕਰਕੇ ਮੈਂ ਤੁਹਾਡੇ ਸਾਹਮਣੇ ਧਰੂੰਗਾ ਸੁਖਬੀਰ ਸਿੰਘ ਬਾਦਲ ਦੇ ਨਾਂਕੇ ਜਿਹੜੇ ਉਹਨਾਂ ਨੇ ਇਹਨੂੰ ਭਰਤੀ ਕਰਵਾਇਆ ਉਸ ਦਿਨ ਤੋਂ ਫਿਰ ਇੱਕ ਐਸੀ ਸਟਾਰਟਿੰਗ ਸ਼ੁਰੂ ਹੁੰਦੀ ਹੈ ਪੰਜਾਬ ਦੀ ਬਰਬਾਦੀ ਪੰਜਾਬ ਦੀ ਬਰਬਾਦੀ ਸ਼ੁਰੂ ਹੁੰਦੀ ਹੈ ਚਿੱਤੇ ਦੇ ਨਾਲ ਇੱਕ ਬਹੁਤ ਵੱਡੀ ਪਦਵੀ ਦੇ ਉੱਤੇ ਪਹੁੰਚ ਜਾਣਾ 20 ਕਰੋੜ ਤੱਕ ਦੇ ਮਾਲਕ ਬਣ ਜਾਣਾ ਬਠਿੰਡੇ ਦੇ ਵਿੱਚ 30-3 ਕਰੋੜ ਦਾ ਇੱਕ ਬੰਗਲਾ ਖਰੀਦ ਲੈਣਾ ਉਸ ਤੋਂ ਬਾਅਦ ਬਹੁਤ ਵੱਡੀਆਂ-ਵੱਡੀਆਂ ਗੱਡੀਆਂ ਥਾਰਾਂ ਆਇਆ ਵਗੈਰਾ ਬਹੁਤ ਕੁਝ ਹੋ ਗਿਆ ਯਾਨੀ ਘੜੀਆਂ ਕੱਪੜੇ ਸਭ ਦੱਸਤਾ ਤੁਹਾਨੂੰ ਸਾਰੀ মিডিਆ ਨੇ ਔਰ ਜਿਹੜੇ ਅੱਜ ਤੁਹਾਡੇ ਸਾਹਮਣੇ ਸਬੂਤ ਧਰਾਂਗੇ ਇੱਕ ਵੀਡੀਓ ਦੇ ਜ਼ਰੀਏ ਉਹ ਵੀ ਤੁਹਾਨੂੰ ਸੁਣਨੇ ਪੈਣੇ ਹੈ ਕਿ ਇਹ ਮਾਮਲਾ ਪੂਰਾ ਹੈ ਕੀ ਹੈ ਅਗਰ ਖਬਰ ਜਾਣਨੀ ਹੈ ਤਾਂ ਸੁਣਨੀ ਪੈਣੀ ਹੈ ਪਹਿਲਾ ਭਾਈ ਅਮਰਪਾਲ ਸਿੰਘ ਡੇਬੂਗੜ ਦੀ ਜੇਲ੍ਹ ਦੇ ਵਿੱਚੋਂ ਪੰਜਾਬ ਕਿਵੇਂ ਲਿਆਂਦੇ ਜਾ ਰਹੇ ਨੇ ਇਹ ਖਬਰ ਵੀ ਸੁਣ ਲਓ ਸਤੋ ਬਾਅਦ ਜਿਹੜੀ ਕਾਸਟੇਵਰ ਬਠਿੰਡੇ ਵਾਲੀ ਅਮਨਦੀਪ ਕੌਰ ਬੜੀ ਇੱਕ ਉਹ ਬੀਬੀ ਜਿਵੇਂ ਪੰਜਾਬ ਦੇ ਅੰਦਰ ਮੀਡੀਆ ਦੇ ਵਿੱਚ ਕਿਹਾ ਜਾ ਰਿਹਾ ਠਾਰ ਵਾਲੀ ਬੀਬੀ ਉਹਦਾ ਨਾਮ ਰੱਖ ਦਿੱਤਾ ਗਿਆ ਤਾਂ ਹੁਣ ਪਹਿਲਾਂ ਅਮਰਪਾਲ ਸਿੰਘ ਪੰਜਾਬ ਕਿਵੇਂ ਆ ਰਹੇ ਨੇ ਇਹ ਵੀ ਸੁਣ ਲਓ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਉਸ ਅਪਡੇਟ ਤੇ ਸਾਂਝੇ ਕਰੂੰਗਾ ਜਿਹੜੀ ਅਮਨਦੀਪ ਕੌਰ ਔਰ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਹੈ ਸੋਨੋ ਤੁੰਦ ਪਈ ਹੋਈ ਹੈ ਇਸ ਮੁੱਦੇ ਦੇ ਉੱਤੇ ਕਿ ਭਾਈ ਸਾਹਿਬ ਹੁਣ ਬਾਹਰ ਆ ਰਹੇ ਆ ਜਾਂ ਨਹੀਂ ਪੰਜਾਬ ਵੱਲ ਆ ਦੇ ਜਾਣਗੇ ਜਾਂ ਨਹੀਂ ਰਾਹਤ ਜਿਹੜੀ ਮਿਲੂਗੀ ਕਿ ਨਹੀਂ ਜਾਂ ਹਾਲੇ ਵੀ ਹੋਰ ਇੰਤਜ਼ਾਰ ਜਿਹੜਾ ਸਮਰਥਕਾਂ ਨੂੰ ਕਰਨਾ ਪਊਗਾ ਲਈ ਜਸਪੀ ਜੀ ਗੱਲ ਇਹ ਤਾਂ ਵੀ ਜੋ ਤੁੰਦ ਦੇ ਰਹਿ ਨੇ ਉਹ ਵੀ ਚੁੱਕੇ ਨੇ ਇਹ ਹੁਣ ਅਪ੍ਰੈਲ ਦੀਆਂ ਸਫੇਦ ਤੁਬਾਰੇ ਦਿਨ ਨੇ ਤੇ ਹੁਣ ਤੁੰਦ ਹਟੋ ਹੁਣ ਤੁੰਦ ਪਹਿਲਾਂ ਹੀ ਹਟ ਚੁੱਕੀ ਹੈ ਜੀ ਹੁਣ ਜਿਵੇਂ ਉਹਨਾਂ ਜਿਹੜੇ ਸਾਥੀ ਨੇ ਤੇ ਸੱਤ ਜਿਹੜੇ ਸਾਥੀ ਨੇ ਤੇ ਅੱਠਵੇਂ ਹੁਣ ਜਿਹੜੇ ਆ ਚੁੱਕੇ ਨੇ ਜੀ ਤੇ ਹੁਣ ਬੜੀ ਛੇਤੀ ਉਮੀਦ ਹੈ ਵੀ ਜਿਹੜੇ ਨੌਵੇਂ ਸਾਥੀ ਨੇ ਭਾਈ ਬਪਲ ਪ੍ਰੀਤ ਸਿੰਘ ਜੀ ਉਹਨਾਂ ਦੀ ਜਿਹੜੀ 9 April ਨੂੰ ਜੋ ਬੰਦੀ ਹੈ ਜੀ ਆਪਣੀ ਐਨਐਸਏ ਸਮਾਪਤੀ ਦੇ ਦਿਨ ਉਹ ਵੀ ਬੜੀ ਛੇਤੀ ਪੰਜਾਬ ਆਉਣਗੇ ਤੇ ਜੋ ਭਾਈ ਅਮਰਤਪਾਲ ਸਿੰਘ ਹੁਣ ਆਦੀ ਅਰੈਸਟ ਹੈ ਜੀ ਉਹ ਹੋਈ ਸੀ 23 April 2023 ਨੂੰ ਤਾਂ ਫਿਰ ਜਿਹੜੀ ਐਨਐਸਏ ਵੀ ਇੱਕ ਦਿਨ ਪਹਿਲਾਂ ਸਮਾਪਤ ਹੁੰਦੀ ਹੁੰਦੀ ਹੈ 365 ਦਿਨਾਂ ਦੀ ਹੁੰਦੀ ਹੈ ਦੋ ਵਾਰ ਲਈ ਗਈ ਹੈ ਤਾਂ 22 April ਤਰੀਕ ਪੰਦੀ ਹੈ ਵੀ ਹੁਣ ਜੋ ਉਮੀਦ ਹੈ ਵੀ ਜੋ ਬੜੀ ਜਿਆਦਾ ਗੁਰੂ ਮਹਾਰਾਜ ਦੀ ਕਿਰਪਾ ਹੋਣੀ ਹੈ ਜੋ ਖਡੂਰ ਸਾਹਿਬ ਕੌਨਸਟ੍ਰੂਐਂਸੀ ਦੇ ਜਿਹੜੇ ਲੋਕਾਂ ਨੇ ਮਸ਼ਿੰਦਿਆਂ ਨੇ ਜਿਹੜੀਆਂ ਵੋਟਾਂ ਵੋਟਾਂ ਪਾਈਆਂ ਨੇ 2 ਲੱਖ ਦੇ ਮਾਰਜਿਨ ਨਾਲ ਜਿਤਾਇਆ ਹੈ ਤੇ ਹੁਣ ਉਸੇ ਚੀਜ਼ ਕਰਕੇ ਪੰਜਾਬ ਦੀ ਆਵਾਮ ਦੀ ਗੁਹਾਰ ਕਰਕੇ ਹੁਣ ਸਰਕਾਰਾਂ ਨੂੰ ਭਾਈ ਅਮਰਪਾਲ ਸਿੰਘ ਨੂੰ ਲੈ ਕੇ ਆਉਣਾ ਪੈਣਾ ਹੈ ਦੇਖੋ ਭਾਈ ਅਮਰਪਾਲ ਸਿੰਘ ਪੰਜਾਬ ਤਾਂ ਲੈ ਜਾਂਦੇ ਜਾ ਰਹੇ ਨੇ ਤਵੇ ਲਿਆਂਦੇ ਜਾ ਰਹੇ ਨੇ 9 April ਦਾ ਮਹੀਨਾ ਚੱਲ ਰਿਹਾ ਹੈ। ਔਰ ਹੁਣ ਉਹ 22 23 ਤਰੀਕ ਦੇ ਅੰਦਰ ਅੰਦਰ ਪੰਜਾਬ ਦੇ ਵਿੱਚ ਆਉਣ ਜਾ ਰਹੇ ਕਿਉਂਕਿ NSA ਟੁੱਟੂਗੀ। ਇਹ ਤਾਂ ਰਹੀ ਖਬਰ ਭਾਈ ਅਮਰਪਾਲ ਸਿੰਘ ਦੀ। ਹੁਣ ਸੁਖਵੀਰ ਸਿੰਘ ਬਾਦਲ ਦੇ ਨਾਲ ਜਿਹੜਾ ਰਿਸ਼ਤਾ ਹੈ ਔਰ ਹੋਰ ਬਾਕੀ ਦੀਆਂ ਤਾਰਾਂ ਕਿਵੇਂ ਜੁੜੀਆਂ ਨੇ ਔਰ ਕਿਵੇਂ ਪੋੜਾ ਖੁੱਲ੍ਹਦੀਆਂ ਸੁਣ ਲੋ ਜੀਦਾ ਅਮਨਦੀਪ ਕੌਰ ਦੇ ਬਹੁਤ ਵੱਡੇ ਵੱਡੇ ਖੁਲਾਸੇ। ਤਾਂ ਜਿਹੜੀ ਹੁਣ ਇਹ ਅਮਨਦੀਪ ਕੌਰ ਦੀ ਅਪਡੇਟ ਹੈ ਇਹਨੂੰ ਮੈਂ ਨਹੀਂ ਇੱਕ ਪੁਲਿਸ ਵਾਲਾ ਸਾਂਝੀ ਕਰੂਗਾ ਇਸ ਗੱਲ ਨੂੰ ਪੁਲਿਸ ਵਾਲਾ ਜਿਹੜਾ ਥਾਣੇਦਾਰ ਬੰਦਾ ਸੋਨੋ ਆਪਣੀ ਐਗਜ਼ਾਮਪਲ ਦੇ ਦਿੰਦਾ ਮੈਂ ਕਿਉਂਕਿ ਇੰਚਾਰਜ ਮੱਥੂ ਆਇਆ ਲੱਗਾ ਸੀ ਓਕੇ ਮੈਂ ਇੱਕ ਕੁੜੀ ਉਥੇ ਗੁੰਮ ਹੋਈ ਸੀਗੀ ਤੇ ਕੁੜੀ ਅਸੀਂ ਰਿਕਵਰ ਕਰਨੀ ਸੀ ਤੇ ਦੋ ਲੈਡਕਾਸਟ ਹੋਣਾ ਸਾਨੂੰ ਚਾਹੀਦੀਆਂ ਸੀ ਮੈਨੂੰ ਹਾਂਜੀ ਮੈਨੂੰ ਡਾਕਟਰੋਂ ਫੋਨ ਆ ਗਿਆ ਜੀ ਵੀ ਆਹ ਕੁੜੀਆਂ ਤੁਹਾਡੇ ਨਾਲ ਲਾ ਦਿੱਤੀਆਂ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰੋ ਓਕੇ ਚਲੋ ਮੈਂ ਇੱਕ ਲੜਕੀ ਦਾ ਚੰਦੀ ਜੀ ਮੈਨੂੰ ਤੁਸੀਂ ਮੋਕੇ ਪੁੱਛ ਲੈਣ ਤੋਂ ਲੈ ਲਿਓ ਤੇ ਦੂਸਰੀ ਜਦੋਂ ਮੈਂ ਫੋਨ ਕੀਤਾ ਉਹ ਕਹਿੰਦੀ ਜੀ ਮੈਂ ਨਹੀਂ ਜਾਣਾ ਅੱਛਾ ਹਾਂਜੀ ਮੈਂ ਐਸਐਚਓ ਨੇ ਧਿਆਨ ਚ ਲਿਆਂਦਾ ਡਿਪਟੀ ਸਾਹਿਬ ਨਾਲ ਗੱਲ ਕੀਤੀ ਮੈਂ ਕਿਹਾ ਜੀ ਉਹਦਾ ਡਿਊਟੀ ਤੋਂ ਜਵਾਬ ਦੇਣਾ ਸਿੱਧੀ ਸਸਪੈਂਸ਼ਨ ਹੈ ਹਾਂਜੀ ਮੈਂ ਜਦੋਂ ਰਸਤਪੁਰ ਲੱਗਿਆ ਵੀ ਤੇ ਮੈਨੂੰ ਐਸਪੀ ਸਾਹਿਬ ਤੋਂ ਸਾਡੇ ਦਾ ਫੋਨ ਆਉਂਦਾ ਵੀ ਮੈਨੂੰ ਆਕੇ ਮਿਲਣੀ ਓਕੇ ਤੇ ਮੈਂ ਜਦੋਂ ਜਾਣਾ ਸੀ ਮੇਰੇ ਐਸਪੀ ਦਾ ਹੁਕਮ ਆਇਆ ਤੇ ਜਦੋਂ ਮੈਂ ਗਿਆ ਤੇ ਉਹ ਕੋਈ ਐਸਪੀ ਸਾਹਿਬ ਦੇ ਨਾਲ ਬਿਸਕਟਾ ਦਾ ਚਾਹ ਪੀ ਰਹੀ ਆ ਦੱਸੋ ਮੈਂ ਇੱਕ ਥਾਣੇਦਾਰ ਮੈਂ ਖੜਾ ਤੇ ਉਹ ਕੁਰਸੀ ਤੇ ਬੈਠੀ ਹੋਈ ਨਾਲ ਮੈਂ ਤੁਹਾਨੂੰ ਬਰਦਾਸ਼ਤ ਨਹੀਂ ਹੈ ਮੇਰੇ ਸਰ ਮੈਂ ਇੱਕ ਦੋ ਰੈਂਕ ਸੀਨੀਅਰ ਹਾਂ ਹਾਂਜੀ ਮੈਨੂੰ ਤੁਸੀਂ ਬੈਠਣ ਨੂੰ ਨਹੀਂ ਕਿਹਾ ਹਾਂਜੀ ਸਰਦੀ ਪਾਈ ਹੈ ਮੇਰੇ ਹਾਂ ਇਹ ਤੈਨੂੰ ਤੁਸੀਂ ਬਿਸਕੁਟ ਆਪ ਦੇ ਰਹੇ ਹੋ ਹਾਂ ਇਹ ਫਿਰ ਮੇਰੇ ਨਾਲ ਕਿਉਂਕਿ ਕੱਲ ਨੂੰ ਕਰੋਗੇ ਕਿਸੇ ਨਾਲ ਇੰਸਪੈਕਟਰ ਤੀਜ ਰੈਂਕ ਤੱਕ ਬਿਲਕੁਲ ਇਹ ਚੀਜ਼ ਨੇ ਸਾਡਾ ਬੇਨਿਆ ਕਰ ਜਿਹੜੀ ਹੋਰ ਇਹ ਵੀ ਆਪਾਂ ਗੱਲ ਕਰਦੇ ਹਾਂ ਹਾਂਜੀ ਪਤਾ ਸਾਰਿਆਂ ਨੂੰ ਹੈ ਹਾਂਜੀ ਸਭ ਨੂੰ ਪਤਾ ਹੈ ਪੰਜ ਵੱਡੇ ਅਫਸਰ ਇਹਦੇ ਨਾਲ ਜੁੜਦੇ ਆ ਕਿਉਂਕਿ ਸਾਨੂੰ ਤਾਂ ਮੈਂ ਕਮੇਟ ਪਤਾ ਹੈ ਕਿ ਸਭ ਤੋਂ ਪਹਿਲਾਂ ਕਿਹੜੇ ਅਫਸਰ ਦੀ ਗੱਡੀ 'ਚ ਹੁੰਦੀ ਸੀ ਕਿਹੜੇ ਅਫਸਰ ਦੇ ਨਾਲ ਹੁੰਦੀ ਸੀ ਉਹ ਕਾਫੀ ਵਿਵਾਦਤ ਅਫਸਰ ਰਹੇ ਆ ਪੰਜਾਬ ਦੇ ਹੁਣ ਜਿਹੜੀ ਕਾਸਟੇਬਲ ਹੈ ਡੀਆਈਜੀ ਰੈਂਕ ਦੇ ਅਫਸਰ ਦੇ ਨਾਲ ਗੱਡੀ 'ਚ ਹੈ ਕਿ ਸਿਰਫ ਜਦੋਂ ਵੀ ਅਲੇਗਿਸ ਦੇ ਜੁੜਤ ਹੈ ਵੀ ਉਹ ਬੁਲਾਜੋ ਬਿਲਕੁਲ ਦੂਸਰਾ ਪੱਕ ਪਰਮਾਰ ਸਾਹਿਬ ਦਾ ਇਹ ਹੈ ਪੰਜਾਬ ਦਾ ਇੱਕ ਬਹੁਤ ਵੱਡਾ ਸਿਆਸੀ ਘਰਾਣਾ ਹੈ ਹਾਂਜੀ ਉਹਦੀ ਇਹਦੇ ਪਿੰਡ 'ਚ ਬਹੁਤ ਕਰੀਬੀ ਰਿਸ਼ਤੇਦਾਰੀ ਹੈ ਹਾਂਜੀ ਹਾਂ ਧਿਆਨ ਦਿਓ ਉਹ ਸੁਖਵੀਰ ਬਾਦਲ ਦੇ ਨਾਨਕਸ਼ਹਿਰ ਉੱਤੇ ਅੰਦਰ ਗੱਲ ਕੋਈ ਹੋਇਆ ਸੀ ਹਾਂ ਹਾਂ ਜੀ ਹਾਂ ਜੀ ਇਹਦੀ ਵਾਰ ਉਹਨਾਂ ਦੇ ਘਰੇ ਕੰਮ ਕਰਦੀ ਰਹੀ ਹੈ ਓਕੇ ਕਿਥੋਂ ਇਹ ਭਰਤੀ ਕੀਤੀ ਜਾਂਦੀ ਆ ਤਾਂ ਪੰਜਾਬ ਦੇ ਵਿੱਚ ਕੱਲ ਵੀ ਜਿਹੜੀ ਵੀਡੀਓ ਪੈਂਦੀ ਆ ਬੜਾ ਪੰਜਾਬੀਆਂ ਨੇ ਪਿਆਰ ਦਿੱਤਾ ਤੇ ਸੁਖਵੀਰ ਸਿੰਘ ਬਾਦਲ ਨੂੰ ਉਹਨਾਂ ਦੀ ਪੋਲ ਖੋਲਣੀ ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਬਹੁਤ ਸਾਰੇ ਦੋਸ਼ੀ ਆ ਪੰਜਾਬ ਦੇ ਛੇ ਕੌਂ ਦੇ ਦੋਸ਼ੀ ਨੇ બસ ਗਵੀਰ ਸਿੰਘ ਬਾਦਲ ਦੇ ਜਿਹੜੇ ਨਾਨਕੇ ਨੇ ਉਹਨਾਂ ਨੇ ਕਰ ਇਹਦੀ ਮਾਂ ਕੰਮ ਕਰਦੀ ਸੀ ਇਹ ਗੱਲ ਮੈਂ ਕੱਲ ਵੀ ਕਹੀ ਸੀ ਤੇ ਅੱਜ ਕਿਉਂ ਰਿਪੀਟ ਕੀਤੀ ਐ ਪੰਜਾਬ ਦੇ ਸਾਡੇ ਵਾਸੀਆਂ ਨੇ ਜਿਨ੍ਹਾਂ ਭੈਣ ਭਰਾਵਾਂ ਨੇ ਨਹੀਂ ਵੇਖੀ ਤਾਂ ਅੱਜ ਵੇਖ ਲੈਣਗੇ ਜ਼ਰੂਰੀ ਹੈ ਕਿਉਂਕਿ ਉਹੀ ਪੰਜਾਬ ਦੇ ਘਰੋਂ ਨਿਕਲਦੀ ਗੱਲ ਅੱਗ ਬੰਗ ਮੈਂ ਕਹਿਣਾ ਹੁੰਦਾ ਸੀ ਤੁਹਾਡੇ ਸਾਹਮਣੇ ਮੈਂ ਕਈ ਵਾਰ ਇਹ ਗੱਲਾਂ ਦੇ ਖੁਲਾਸੇ ਕੀਤੇ ਆ ਕਿ ਜਿਹੜਾ ਵੱਡਾ ਬਾਦਲ ਮਰ ਗਿਆ ਉਹੀ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਗਿਆ ਜਿਹੜਾ ਸਾਡਾ ਪੰਜਾਬ ਅੱਜ ਤੱਕ ਸੁਲਗ ਰਿਹਾ ਐ ਐਸੇ ਕਰਕੇ ਦੇਖੋ ਪਰਤਾ ਜਦੋਂ ਖੁੱਲਦੀਆਂ ਨੇ ਇਹੀ ਜੜ੍ਹਾਂ ਦੇ ਵਿੱਚ ਤੇਲ ਪਾਇਆ ਯਾਨੀ ਉਹਨਾਂ ਦੇ ਭਾਵੇਂ ਨਾਨਕੇ ਚਾਹੇ ਜੋ ਮਰਜੀ ਐ ਪਰ ਉਹਨਾਂ ਨੇ ਇਹ ਭਰਤੀ ਕਰਵਾਈ ਉਹਨਾਂ ਦੀ ਭਰਤੀ ਕਰਵਾਈ ਹੋਈ ਕਾਂਸਟੇਬਲ ਕਿਸ ਪ੍ਰਕਾਰ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਤੇ ਮਰਵਾਉਣ ਚੱਲੀ ਸੀ ਚਿੱਟੇ ਦੇ ਨਾਲ ਕਿੰਨੇ ਮਾਰ ਚੁੱਕੀ ਐ ਔਰ ਕਿੰਨੇ ਹੋਰ ਸਾਰੇ ਮਾਰਨੇ ਸੀ ਇਸ ਕਰਕੇ ਪੰਜਾਬ ਦੇ ਗੌਰਵ ਜாதਵ ਡੀਜੀਪੀ ਸਤਕਾਰਯੋਗ ਪੰਜਾਬ ਪੁਲਿਸ ਦੇ ਵਿੱਚ ਬਹੁਤ ਵੱਡਾ ਨਾਮ ਹੈ ਉਹਨਾਂ ਨੂੰ ਅਪੀਲ ਹੈ ਕਿ ਇਸ ਦੇ ਉੱਤੇ ਵੱਡੀ ਤੋਂ ਵੱਡੀ ਕੜੀ ਤੋਂ ਕੜੀ ਕਾਰਵਾਈ ਕਰਕੇ ਇਹਨੂੰ ਸਿੱਧਾ ਡਿਸਮਿਸ ਕਰਕੇ ਜੇਲ੍ਹ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਦਿਵਾਉਣੀ ਚਾਹੀਦੀ ਹੈ ਤਾਂ ਕਿ ਹੋਰ ਕਾਂਸਟੇਬਲ ਚਾਹੇ ਕੋਈ ਔਰਤ ਹੋਵੇ ਚਾਹੇ ਹੋਵੇ ਕੋਈ ਬੰਦਾ ਉਹ ਜੁਰਤ ਨਾ ਕਰੇ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਇਸ ਗੱਲ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਕਰ ਦੇਣਾ ਔਰ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਰ ਦੀ ਘੰਟੀ ਨਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਤੇ ਅੱਜ ਦੀ ਵੀਡੀਓ ਚ ਆਪਾਂ ਦੇਖਿਆ ਕਿ ਪਾਇ ਦੇਵਾ ਸਿੱਧੂ ਨੇ ਜਿਹੜਾ ਸਬੂਤਾਂ ਤੇ ਆਧਾਰ ਤੇ ਜਿਹੜੀਆਂ ਗੱਲਾਂ ਕੀਤੀਆਂ ਇਹਨੀਆਂ ਠੋਸ ਤੇ ਬੁਨਿਆਦੀ ਤੌਰ ਤੇ ਜਿਹੜੀਆਂ ਮਜ਼ਬੂਤ ਗੱਲਾਂ ਕੀਤੀਆਂ ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਜਿਹੜੀ ਅਮਨਦੀਪ ਕੋਰ ਬਠਿੰਡੇ ਦੀ ਲੈਡੀ ਕਾਂਸਟੇਬਲ ਹੈ ਜਿਹੜੀ ਆਪਣੀ ਗੱਡੀ ਥਾਰ ਦੇ ਵਿੱਚ ਉਹਦੇ ਕੋਈ ਏਡੀ ਵੱਡੀ ਮਾਤਰਾ ਦੇ ਵਿੱਚ ਚਿੱਟਾ ਨਿਕਲਿਆ ਉਹ ਫੜੀ ਗਈ ਹੈ ਉਸ ਦੇ ਬਾਰੇ ਹੁਣ ਕੀ ਹਕੂਮਤ ਕਰੇਗੀ ਉਹਨੂੰ ਕਿੰਨਾ ਇਸ ਜਾਵਾ ਮਿਲਨ ਗਿਆ ਕੀ ਹੈ ਇਸ ਦੇ ਬਾਰੇ ਭਾਈ ਦੇਵਾ ਸਿੱਧੂ ਨੇ ਸਬੂਤਾਂ ਦੇ ਆਧਾਰ ਤੇ ਗੱਲਾਂ ਕੀਤੀਆਂ ਬਾਕੀ ਭਾਈ ਅਮਰਤਪਾਲ ਦੇ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਕਿ ਪੰਜਾਬ ਦੇ ਵਿੱਚ ਉਹਨੂੰ ਕਿਦੋਂ ਲਿਆਇਆ ਜਾ ਰਿਹਾ ਜਾਂ ਕਿਸ ਮਕਸਦ ਲਈ ਲਿਆਇਆ ਜਾ ਰਿਹਾ ਤੁਸੀਂ ਵੀਰੋ ਦੱਸੋ ਕਮੈਂਟ ਕਰਕੇ ਕਿ ਭਾਈ ਦੇਵਾ ਸਿੱਧੂ ਦੀਆਂ ਗੱਲਾਂ ਤੋਂ ਤੁਸੀਂ ਕਿੰਨਾ ਕਿ ਐਗਰੀ ਕਰਦੇ ਹੋ ਕੀ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਆਪਣੀ ਜਿਹੜੀ ਕੀਮਤੀ ਵਿਚਾਰ رائے ਹੈ ਕਮੈਂਟ ਕਰਕੇ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ ਆਪਣਾ ਰਿਕਵਟ ਇਸ ਰਾਖਾਲ ਰਬ ਰਾਖਾ